ਜੋ ਬਸ ਆ ਗਿਆ ਫਿਰ ਛੱਡ ਕੇ ਨਹੀਂ ਜਾਵੇਗਾ, ਫਿਰ ਇੱਕ ਰੂਪ ਹੋ ਜਾਵੇਗਾ, ਕਿਉਂਕਿ ਫਿਰ ਭਗਤਾਂ ਦੇ ਵਸ ਵਿੱਚ ਆ ਜਾਂਦਾ। ਪਾਤਸ਼ਾਹ ਦੇ ਬਚਨ ਨੇ, ਸਭ ਕੋ ਤੇਰਾ ਵਸ ਅਗਮ ਅਗੋਚਰਾ, ਤੂੰ ਭਗਤਾਂ ਕੈ ਵਸ, ਭਗਤਾਂ ਤਾਣ ਤੇਰਾ, ਉਹ ਭਗਤਾਂ ਦੇ ਵਸ ਹੈ ਮੇਰਾ ਵਾਹਿਗੁਰੂ। ਸਾਰਾ ਸੰਸਾਰ ਉਸਦੇ ਵਸ ਵਿੱਚ, ਪਰ ਉਹ ਭਗਤਾਂ ਦੇ ਵਸ ਵਿੱਚ। ਨਾਨਕ ਜਰਾ ਮਰਨ ਭੈ ਨਰਕ ਨਿਵਾਰ, ਪੁਨੀਤ ਕਰੈ ਤਿਸ ਜੰਤ। ਜਿਸ ਦੇ ਵਸ ਹੋ ਜਾਂਦਾ ਤੇ ਜੀਵ ਦੇ ਜਨਮ ਮਰਨ ਬਿਰਧ ਅਵਸਥਾ ਆਦਿਕ ਨਰਕਾਂ ਦੇ ਭੈ ਵੀ ਨਿਵਾਰ ਕੇ ਪਵਿੱਤਰ ਕਰ ਦਿੰਦਾ ਹੈ ਮੇਰਾ ਗੁਰੂ ਨਾਨਕ। ਸੁਣ ਸਖੀਏ ਭਲੀ ਬੇਨਤੀ, ਇਹੋ ਮਤਾਂਤ ਪਕਾਈਐ। ਪਾਤਸ਼ਾਹ ਕਹਿਣ ਲੱਗੇ ਕਿ ਇਹ ਸੰਤ ਜਨ ਸਖੀਏ, ਮੇਰੀ ਇਹ ਉੱਤਮ ਬੇਨਤੀ ਸੁਣ, ਸੁਣ ਸਖੀਏ ਇਹ ਭਲੀ ਬੇਨਤੀ, ਇਹੋ ਮਤਾਂਤ ਪਕਾਈ। ਮਤਾਂਤ ਕਹਿੰਦੇ ਸਲਾਹ। ਅੰਤ ਨੂੰ ਇਹ ਸਲਾਹ ਦ੍ਰਿੜ ਕਰੀਏ, ਪਕਾ ਲਈਏ ਮਤਾ ਇਹ ਸਲਾਹ। ਸਹਿਜ ਸੁਭਾਇ ਉਪਾਦ ਰਹਿਤ ਹੋਏ ਗੀਤ ਗੋਬਿੰਦ ਗਾਈਐ। ਸਰਬ ਉਪਾਧੀ ਤੋਂ ਰਹਿਤ ਹੋ ਕੇ ਸਹਿਜ ਸੁਭਾਵਿਕ ਸੁਤੇ ਕੀ ਗੋਬਿੰਦ ਦੇ ਗੀਤਾਂ ਨੂੰ ਗਾਈਏ, ਗੁਣ ਗਾਈਏ ਮੇਰੇ ਵਾਹਿਗੁਰੂ ਗੁਰੂ ਨਾਨਕ। ਕਾਲ ਕਲੇਸ਼ ਮਿਟੈ ਭ੍ਰਮ ਨਾਸੇ, ਮਨ ਚਿੰਦਿਓ ਮਲ ਪਾਈਐ। ਕਲਯੁਗ ਦੇ ਜੋ ਕਲੇਸ਼ ਨੇ, ਕਿਉਂਕਿ ਘੋਰ ਕਲਯੁਗ ਦਾ ਸਮਾਂ ਹੈ। ਕਲਪਨਾ ਪੰਜ ਕਲੇਸ਼ ਕਿਹੜੇ? ਅਵਿਦਿਆ, ਅਸਮਤਾ, ਰਾਗ, ਅਦਵੈਤ, ਅਭਿਨਵੇਸ਼, ਹਠ, ਇਹ ਪੰਜ ਨੇ। ਸੰਪੂਰਨ ਭਰਮ ਨਾਸ ਹੋ ਜਾਂਦੇ ਨੇ। ਮਨ ਵਾਂਛਿਤ ਫਲਾਂ ਨੂੰ ਪਾ ਲਈਦਾ ਹੈ, ਬਖਸ਼ਿਸ਼ ਹੁੰਦੀ। ਪਾਰ ਬ੍ਰਹਮ ਪੂਰਨ ਪਰਮੇਸ਼ਰ, ਨਾਨਕ ਨਾਮ ਧਿਆਈਐ। ਪਾਰ ਬ੍ਰਹਮ ਪੂਰਨ ਪਰਮੇਸ਼ਰ ਦਾ ਨਾਮ ਸਦੀਵੀ ਜਪੀਏ, ਧਿਆਈਏ। ਏਕ ਸਿਮਰ ਏਕ ਸਿਮਰ ਏਕ ਸਿਮਰ ਪਿਆਰੇ, ਹੇ ਪਿਆਰਿਆ ਇੱਕ ਨੂੰ ਸਿਮਰ, ਸ਼ਰਨ ਇੱਕ ਦੀ, ਧਿਆਨ ਇੱਕ ਦਾਤਾ, ਕਿਉਂਕਿ ਇੱਕ ਉਹ ਸਰਬ ਵਿਆਪਕ ਹੈ ਮੇਰਾ ਵਾਹਿਗੁਰੂ। ਬੰਦ ਵਾਂਝਤ ਪੜ ਪਾ ਲਵੇ। ਪਾਰ ਬ੍ਰਹਮ ਪੂਰਨ ਪਰਮੇਸ਼ਰ, ਨਾਨਕ ਨਾਮ ਧਿਆਈਐ।
ਪਾਰ ਬ੍ਰਹਮ ਪੂਰਨ ਪਰਮੇਸ਼ਰ ਦਾ ਨਾਮ ਸਦੀਵੀ ਜਪੀਏ ਧਿਆਈਏ। ਸਖੀ ਇਛ ਕਰੀ ਨਿਤ ਸੁਖ ਮਨਾਈ, ਪ੍ਰਭ ਮੇਰੀ ਆਸ ਪੁਜਾਏ। ਇਹ ਸੰਤ ਜਨ ਸਖੀਏ ਨਿਤ ਮੈਂ ਆਸਾ ਕਰਦੀ, ਇੱਛਾ ਇਹੀ ਹੈ ਮੇਰੀ, ਸੁਖ ਮਨਾਉਂਦੀ ਜੋ ਪ੍ਰਭੂ ਮੇਰੀ ਆਸਾ ਨੂੰ ਪੂਰਨ ਕਰੇ। ਮੈਂ ਆਸ ਰੱਖੀ ਹੈ ਉਸ ਮਾਲਕ ਪ੍ਰਭੂ ਤੇ। ਚਰਨ ਪਿਆਸੀ ਦਰਸ ਬੈਰਾਗ, ਪੇਖੋਂ ਥਾਨ ਸਵਾਏ। ਜਿਸ ਦੇ ਚਰਨਾਂ ਦੇ ਦਰਸ਼ਨਾਂ ਦੀ ਪਿਆਸੀ, ਬੈਰਾਗਵਾਨ ਹੋ ਕੇ ਸੰਪੂਰਨ ਸਥਾਨਾਂ ਵਿੱਚ ਦੇਖਦੀ ਹਾਂ। ਖੋਜ ਲਓ ਹਰ ਸੰਤ ਜਨਾ ਸੰਗ ਸਮਰੱਥ ਪੁਰਖ ਮਿਲਾਏ। ਹਰੀ ਦੇ ਸੰਤ ਜਨਾਂ ਦਾ ਸੰਗ ਖੋਜ ਲਵਾਂਗੇ, ਢੂੰਡਾਂਗੇ।